ਦਸੂਹਾ ਦੇ ਪਿੰਡ ਸਗਰਾ ਦੇ ਵਿੱਚ ਭਿਆਨਕ ਹਾਦਸਾ ਵਾਪਰਿਆ, ਜਿਸ ਦੌਰਾਨ ਦਸ ਲੋਕਾਂ ਦੀ ਜਾਨ ਚਲੀ ਗਈ ਹੈ। ਹਾਲਾਂਕਿ ਉਸ ਦੌਰਾਨ ਖੁਸ਼ੀ ਨਾਂ ਦੀ ਇੱਕ ਲੜਕੀ ਦੀ ਵੀ ਮੌਤ ਹੋਈ ਹੈ। ਮ੍ਰਿਤਕਾ ਖੁਸ਼ੀ ਦੇ ਪਰਿਵਾਰਕ ਮੈਂਬਰਾਂ ਨੇ ਸਰਕਾਰ ਤੋਂ ਸਰਕਾਰੀ ਨੌਕਰੀ ਦੀ ਮੰਗ ਕੀਤੀ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਸਰਕਾਰ ਮ੍ਰਿਤਕਾਂ ਦੇ ਪਰਿਵਾਰਾਂ ਨੂੰ ਦੋ ਦੋ ਲੱਖ ਰੁਪਏ ਦੇ ਰਹੀ ਹੈ, ਪਰ ਸਾਨੂੰ ਇਹ ਪੈਸੇ ਨਹੀਂ ਚਾਹੀਦੇ।
ਪਹੁੰਚਦਾ ਹੈ ਤੇ
ਜੇਕਰ ਸਰਕਾਰ ਮ੍ਰਿਤਕਾਂ ਦੀ ਮਦਦ, ਮ੍ਰਿਤਕ ਦੇ ਪਰਿਵਾਰ ਹੈ ਉਹਨਾਂ ਦੀ ਜੇਕਰ ਮਦਦ ਕਰਨਾ ਚਾਹੁੰਦੀ ਹੈ ਤਾਂ ਉਹਨਾਂ ਨੂੰ ਜੋ ਨੌਕਰੀ ਦਿੱਤੀ ਜਾਵੇ।
ਲੇਕਿਨ ਇਹ ਸਾਰੇ
ਪਰਿਵਾਰ ਦੇ ਇੱਕ ਮੈਂਬਰ ਨੂੰ ਨੌਕਰੀ ਮਿਲਣੀ ਚਾਹੀਦੀ ਹੈ ਤਾਂ ਜੋ ਭਵਿੱਖ ਦੇ ਵਿੱਚ ਉਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ।
ਕੁਝ ਆਪਣੇ ਹੱਥਾਂ ਨਾਲ ਪ੍ਰੋਪਰ ਖਾ ਸਕਦੇ ਹਨ ਔਰ ਇਹਨਾਂ ਤੋਂ ਬਾਹਰ ਰਹਿ ਕੇ ਕੁਝ ਦਸੂਹਾ ਬੱਸ ਕਾਰ ਹਾਦਸੇ ਦੇ ਵਿੱਚ ਜਿੱਥੇ ਲਗਭਗ ਦਸ ਲੋਕਾਂ ਦੀ ਜਾਨ ਗਈ ਹੈ, ਉੱਥੇ ਹੀ ਬਹੁਤ ਸਾਰੇ ਪਰਿਵਾਰ ਅਜਿਹੇ ਹਨ ਜਿਨ੍ਹਾਂ ਦੇ ਆਪਣਿਆਂ ਦੇ ਇਸ ਹਾਦਸੇ ਦੇ ਵਿੱਚ ਖੋ ਜਾਣ ਤੋਂ ਬਾਅਦ ਹਾਲਾਤ ਜਿਹੜੇ ਨੇ ਬੜੇ ਬੱਤਰ ਹੋ ਚੁੱਕੇ ਨੇ। ਇਸ ਹਾਦਸੇ ਦੇ ਵਿੱਚ ਖੁਸ਼ੀ ਮਹਿਤਾ ਦੀ ਸਿਸਟਰ ਵੀ ਮੌਜੂਦ ਸੀ, ਜੇ ਉਸ ਬੱਸ ਦੇ ਵਿੱਚ ਖੁਸ਼ੀ ਦੇ ਨਾਲ ਸਨ। ਉਹਨਾਂ ਦੇ ਪਰਿਵਾਰ ਦੇ ਨਾਲ ਵੀ ਗੱਲ ਕਰਾਂਗੇ। ਫਾਦਰ ਹਰੀਸ਼ ਨੇ, ਮਾਤਾ ਸੋਨੀਆ ਨੇ ਤੇ ਛੋਟੀ ਭੈਣ ਜੋ ਇਸ ਹਾਦਸੇ ਦੇ ਵਿੱਚ ਉਸ ਸਮੇਂ ਖੁਸ਼ੀ ਦੇ ਨਾਲ ਉਸ ਬੱਸ ਦੇ ਵਿੱਚ ਸਵਾਰ ਸੀ, ਉਹ ਵੀ ਸਾਡੇ ਨਾਲ ਹੈ। ਪੂਰੇ ਹਾਦਸੇ ਨੂੰ ਲੈ ਕੇ ਜਦੋਂ ਪਰਿਵਾਰ ਨੂੰ ਪਤਾ ਲੱਗਿਆ ਕਿ ਖੁਸ਼ੀ ਦਾ ਇਸ ਹਾਦਸੇ ਦੇ ਵਿੱਚ ਐਕਸੀਡੈਂਟ ਹੋ ਗਿਆ, ਤੇ ਕਿਸ ਤਰ੍ਹਾਂ ਦੇ ਹਾਲਾਤ ਸਨ ਉਸ ਵਕਤ?
ਹਾਲਾਤ ਕਾਹਦੇ ਸੀ, ਸੌ ਡੇਢ ਸੌ ਰੁਪਈਆ ਸੀ ਜੇਬ 'ਚ, ਘੋਗਰੇ ਤਾਈਂ ਪੁੱਜਾਂ, ਘੋਗਰੇ ਤੋਂ ਬੱਸ ਫੜੀ ਹੈ, ਉਹ ਡੇਢ ਸੌ ਰੁਪਏ ਨਾਲ ਦਸੂਹੇ ਪੁੱਜਾਂ। ਫਿਰ ਤੁਹਾਨੂੰ ਪਹਿਲਾਂ ਜਿੱਦਾਂ ਦੱਸਿਆ ਵਾ, ਮੁੰਡਾ ਸਾਡੇ ਵਿਹੜੇ ਦਾ ਨਿਆਣਾ ਹੀ ਆ ਆਪਣਾ, ਉਹਨੂੰ ਫੋਨ ਕੀਤਾ, ਉਹਨੇ ਦੱਸਿਆ ਵੀ ਮੈਂ ਕੋਲ ਆ। ਜੇ ਸਿਵਲ ਹਸਪੀਟਲ ਵਾਲਿਆਂ ਨੂੰ ਇੰਨਾ ਪਤਾ ਸੀ ਵੀ ਗੁੜੀਆ ਦੀਆਂ ਲੱਤਾਂ 'ਚ ਇੰਨਾ ਫ੍ਰੈਕਚਰ ਹੈ, ਛਾਤੀ 'ਤੇ ਵਜਨ ਪਿਆ ਸੀ, ਠੀਕ ਹੈ ਜੀ, ਕਿਤੇ ਲਾਗੇ ਰੈਫਰ ਕਰਦੇ, ਅਸੀਂ ਜਿਹਦੇ ਤੋਂ ਮਰਜ਼ੀ ਮੰਗ ਠੋਂਕ ਕੇ ਉਹਦਾ ਇਲਾਜ ਕਰਾਉਂਦੇ। ਔਰ ਐਂਬੂਲੈਂਸ ਦੇ ਵਿੱਚ ਵੀ ਜੋ ਟਰੀਟਮੈਂਟ ਸਿਵਲ ਹਸਪੀਟਲ ਦਿੱਤਾ, ਮੈਂ ਮੌਜੂਦ ਨਹੀਂ ਸੀ। ਐਂਬੂਲੈਂਸ ਦੇ ਵਿੱਚ ਜਿਹੜੀ ਗਲੂਕੋਜ਼ ਦੀ ਬੋਤਲ ਲੱਗੀ ਸੀ, ਬਸ ਉਹ ਇੱਕ ਬੋਤਲ ਲੱਗੀ, ਉਸ ਤੋਂ ਬਾਅਦ ਜਿਹੜਾ ਬੰਦਾ ਸੀ ਨਾ ਗਲੂਕੋਜ਼ ਉਹਨੂੰ ਲਾਣਾ ਆਇਆ, ਠੀਕ ਹੈ ਜੀ, ਦੁਬਾਰਾ ਰਾਹ 'ਚ ਇਹਨੂੰ ਟਰੀਟਮੈਂਟ ਵੀ ਨਹੀਂ ਮਿਲਿਆ। ਹਾਲਾਤ ਮਾੜੇ ਹੀ ਹੈ।
ਬੇਟੀ ਦੇ ਜਾਣ ਨੂੰ ਲੈ ਕੇ ਜਿੱਥੇ ਪਰਿਵਾਰ 'ਚ ਗਮ ਹੈ, ਬੇਟੀ ਜਦੋਂ ਆਖਰੀ ਵਾਰ ਕੋਈ ਗੱਲ ਹੋਈ ਉਸ ਨਾਲ?
ਮੇਰੀ ਕੋਈ ਗੱਲ ਨਹੀਂ ਹੋਈ ਉਹਦੇ ਨਾਲ।
ਜਦੋਂ ਘਰੋਂ ਗਈ ਸੀ ਤੇ ਕੀ ਕੀ ਕਹਿ ਗਈ?
ਕਹਿੰਦੀ ਮੰਮੀ ਮੈਂ ਨਾ ਸਮਾਨ ਲੈਣ ਜਾਣਾ ਹੈ ਵਿਆਹ ਦਾ। ਮੈਂ ਕਿਹਾ ਜਾਓ। ਸਮਾਨ ਲੈਣ ਹੀ ਗਈ ਆ ਬਸ। ਥੋੜ੍ਹੀ ਕੁ ਦੇਰ ਬਾਅਦ, ਘੰਟੇ ਕੁ ਬਾਅਦ ਬਸ ਫੋਨ ਆ ਗਿਆ ਵੀ ਐਕਸੀਡੈਂਟ ਹੋ ਗਿਆ ਬਹੁਤ ਬੁਰਾ। ਉਸ ਟਾਈਮ ਤਾਂ ਮੈਨੂੰ ਕੁਝ ਸਮਝ ਹੀ ਨਹੀਂ ਆ ਰਿਹਾ ਸੀ ਵੀ ਕੀ ਕਰਾਂ ਤੇ ਕੀ ਨਹੀਂ ਕਰਾਂ। ਪਾਗਲਾਂ ਲੇਖਾ ਮੈਂ ਉੱਧਰ ਉੱਧਰ ਘੁੰਮਣ ਲੱਗ ਪਈ, ਸਾਰਿਆਂ ਨੂੰ ਕਵਾਂ ਜਾਓ, ਮਗਰ ਅਸੀਂ ਤਾਂ ਇਹੀ ਮੰਗ ਕਰਾਂਗੇ ਵੀ ਇਸ ਬੱਚੀ ਨੂੰ, ਨਾਲ ਦੋਨੇ ਭੈਣਾਂ ਗਈਆਂ ਸੀ, ਚਲੋ ਇਹ ਪਤਾ ਨਹੀਂ ਕਿੱਦਾਂ ਬਚ ਗਈ, ਇਹਨੂੰ ਨੌਕਰੀ ਮਿਲਣੀ ਚਾਹੀਦੀ।
ਇਕਤਾਲੀ ਦੋ ਸੌ ਬਾਨਵੇਂ।
ਹਾਂਜੀ।
ਹਾਦਸੇ ਦੇ ਸਮੇਂ ਤੁਸੀਂ ਮੌਕੇ ਤੇ ਨਾਲ ਸੀ, ਕਿਸ ਤਰ੍ਹਾਂ ਹਾਦਸਾ ਹੋਇਆ, ਕਿੰਨੇ ਲੋਕ ਸਨ ਬੱਸ ਵਿੱਚ ਸਵਾਰ ਤੇ ਕਿਸ ਤਰ੍ਹਾਂ ਦੀ ਰਫ਼ਤਾਰ ਸੀ?
ਬੱਸ ਤੇਜ਼ ਜਾ ਰਹੀ ਸੀਗੀ, ਮੈਨੂੰ ਟੋਟਲ ਨਹੀਂ ਪਤਾ ਕਿੰਨੇ ਲੋਕ ਹੋਣਗੇ, ਪਰ ਬੱਸ ਪੂਰੀ ਭਰੀ ਸੀ। ਹਾਦਸੇ ਟਾਈਮ ਜਿੱਦਾਂ ਆਪਾਂ ਬੱਸ ਦੇ ਗੱਭੇ ਸੀ, ਸਾਨੂੰ ਨਹੀਂ ਪਤਾ ਕੀ ਹੋਇਆ, ਕਿੱਦਾਂ ਹੋਇਆ। ਇਹ ਹੈ ਕਿ ਸਾਨੂੰ ਇੱਕਦਮ ਝਟਕਾ ਲੱਗਾ ਅਤੇ ਬੱਸ ਪੂਰੀ ਪਲਟ ਗਈ। ਕਿੱਧਰ ਪਲਟੀ, ਕਿੱਧਰ ਡਿੱਗੀ, ਕੋਈ ਨਹੀਂ, ਸਾਡੇ ਅੱਖਾਂ ਅੱਗੇ ਹਨੇਰਾ ਆ ਗਿਆ, ਸਾਨੂੰ ਕੁਛ ਨਹੀਂ ਪਤਾ ਲੱਗਾ। ਮੈਨੂੰ ਜਦੋਂ ਲੋਕਾਂ ਨੇ ਕੱਢਿਆ, ਫਿਰ ਮੈਂ ਉੱਠੀ ਅਤੇ ਮੈਂ ਆਪਣੀ ਭੈਣ ਦੇਖੀ ਤਾਂ ਉਦੋਂ ਬੱਸ ਦੇ ਅੰਦਰ ਸੀ, ਉਹਦੀਆਂ ਲੱਤਾਂ ਬੱਸ ਦੇ ਥੱਲੇ ਆ ਗਈਆਂ ਸੀ। ਉੱਥੋਂ ਉਹਨਾਂ ਨੂੰ ਕੱਢ ਕੇ ਜੋ ਲੈ ਕੇ ਜਾਇਆ ਗਿਆ ਅਤੇ ਫਿਰ ਮੈਂ ਹੋਸਪਿਟਲ ਗਈ ਹਾਂ। ਹੋਸਪਿਟਲ ਵਾਲਿਆਂ ਨੇ ਮੈਨੂੰ ਉੱਥੇ ਬਾਹਰ ਹੀ ਕੱਢਤਾ ਅਤੇ ਦੀਦੀ ਨੂੰ ਅੰਦਰ ਲੈ ਗਏ, ਫਿਰ ਨਹੀਂ ਮੈਨੂੰ ਪਤਾ।
ਤੁਸੀਂ ਤੁਸੀਂ ਠੀਕ ਸੀਗੇ ਉਸ ਵਕਤ?
ਮੇਰੇ ਸੱਟਾਂ ਲੱਗੀਆਂ ਸੀਗੀਆਂ, ਪਰ ਉਸ ਲਈ ਮੈਨੂੰ ਮੇਰੀ ਭੈਣ ਦਾ ਸੀਗਾ, ਮੈਂ ਨਹੀਂ ਦੇਖਿਆ ਮੈਨੂੰ ਕੀ ਹੈ।
ਕਿਸ ਤਰ੍ਹਾਂ ਦੇ ਹਾਲਾਤ ਸੀ ਤੁਸੀਂ ਦੇਖੇ ਉਸ ਵਕਤ ਮੌਕੇ ਤੇ?
ਉੱਥੇ ਬਹੁਤ ਮਾੜੇ ਹਾਲਾਤ ਸੀਗੇ ਉਹ।